Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬੈਂਗਲੁਰੂ ਵਿਖੇ ਉੱਘੇ ਕਾਰੋਬਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ। ਬੀਤੇ ਕੱਲ ਸੂਬੇ ਦੇ ਵਿੱਚ ਵੱਧ ਤੋਂ ਵੱਧ ਨਿਵੇਸ਼ ਕਰਨ ਦਾ ਉਹਨਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ। ਸਰਕਾਰ ਵੱਲੋਂ ਸੂਬੇ ਵਿੱਚ ਉਦਯੋਗਿਕ ਵਾਤਾਵਰਣ ਨੂੰ ਮਜ਼ਬੂਤ ਕਰਨ ਦੇ ਉਦੇਸ਼ ਦੇ ਨਾਲ ਨਵੀਆਂ ਸ਼ੁਰੂ ਕੀਤੀਆਂ ਗਈਆਂ ਪਹਿਲ ਕਦਮੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੂੰ ਦੱਸਿਆ ਗਿਆ ਕਿ Punjab ਵਿੱਚ ਆਪਸੀ ਭਾਈਚਾਰਕ ਸਾਂਝ, ਸ਼ਾਂਤੀ ਅਤੇ ਸਦਭਾਵਨਾ ਪੂਰੀ ਤਰ੍ਹਾਂ ਕਾਇਮ ਹੈ। ਕਾਰੋਬਾਰੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਹ ਗੱਲਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਆਖੀਆਂ ਗਈਆਂ। ਸਰਕਾਰ ਵੱਲੋਂ ਹਰ ਪੱਖੋਂ ਸਹਿਯੋਗ ਜਿਹੜਾ ਦਿੱਤਾ ਜਾਵੇਗਾ। ਉਦਯੋਗਪਤੀਆਂ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ Punjab ਨੂੰ ਅਥਾਹ ਸੰਭਾਵਨਾਵਾਂ ਦੀ ਧਰਤੀ ਵਜੋਂ ਪੇਸ਼ ਕਰਦਿਆਂ ਨਾਮੀ ਕੰਪਨੀਆਂ ਨੂੰ ਸੂਬੇ ਵਿੱਚ ਨਿਵੇਸ਼ ਦਾ ਸੱਦਾ ਦਿੱਤਾ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਉਦਯੋਗਿਕ ਕੇਂਦਰ ਵਜੋਂ ਤੇਜ਼ੀ ਨਾਲ ਉੱਭਰ ਰਹੇ ਸੂਬੇ ਵਿੱਚ ਨਿਵੇਸ਼ ਕਰਕੇ ਉਦਮੀਆਂ ਨੂੰ ਵੱਡੇ ਪੱਧਰ ਤੇ ਲਾਭ ਹੋਵੇਗਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ Punjab ਵਿੱਚ ਪੂਰੀ ਤਰ੍ਹਾਂ ਭਾਈਚਾਰਕ ਸਾਂਝ, ਸ਼ਾਂਤੀ ਅਤੇ ਸਦਭਾਵਨਾ ਵਾਲਾ ਮਾਹੌਲ ਹੈ, ਜੋ ਮੁੱਖ ਤੌਰ ਤੇ ਸੂਬੇ ਦੇ ਸਰਬਪੱਖੀ ਵਿਕਾਸ ਅਤੇ ਖੁਸ਼ਹਾਲੀ ਦੀ ਨੀਂਹ ਹਨ। ਜ਼ਿਲ੍ਹਾ ਸੰਗਰੂਰ ਦੀ ਲੀਡਰਸ਼ਿਪ ਦੇ ਵੱਲੋਂ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ Sukhbir Singh Badal ਦਾ ਧੰਨਵਾਦ ਕੀਤਾ ਗਿਆ, ਕਿਉਂਕਿ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ akali dal ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਦੀ, ਖਾਸ ਤੌਰ ਤੇ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ। ਜ਼ਿਲ੍ਹਾ ਸੰਗਰੂਰ ਦੀ ਲੀਡਰਸ਼ਿਪ ਵੱਲੋਂ Sukhbir Singh Badal, ਸ਼੍ਰੋਮਣੀ akali dal ਦੇ ਪ੍ਰਧਾਨ ਨੇ, ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਉਹਨਾਂ ਦੀ ਮਦਦ ਕੀਤੇ ਕਰਨ ਅਤੇ ਸ਼੍ਰੋਮਣੀ akali dal ਦੀ ਅਪੀਲ ਤੇ ਹੜ੍ਹ ਪੀੜਤ ਕਿਸਾਨਾਂ ਲਈ 325 ਕੁਇੰਟਲ ਕਣਕ ਦਾ ਬੀਜ ਜਿਹੜਾ ਭੇਜਿਆ ਗਿਆ। ਤੇ ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਵੀ ਜਾਰੀ ਕੀਤਾ ਗਿਆ ਤੇ ਆਓ ਸੁਣਦੇ ਹਾਂ।
ਅੱਜ ਹਲਕਾ ਸੁਨਾਮ, ਸੰਗਰੂਰ, ਧੂਰੀ, ਸਾਡੇ ਹਲਕਿਆਂ ਦੇ ਵਿੱਚੋਂ ਜਿਹੜਾ ਸਰਦਾਰ Sukhbir Singh Badal ਸਾਹਿਬ ਨੇ ਹੜ੍ਹ ਪੀੜਤ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕਰਨ ਵਾਸਤੇ ਜੋ ਕਣਕ ਦਾ ਬੀਜ ਹੈ ਉਹਨਾਂ ਵੱਲੋਂ ਵੰਡਿਆ ਜਾਣਾ। ਉਹਦੇ ਤਹਿਤ ਜੋ ਹਲਕੇ ਸਾਡੇ ਹਲਕਿਆਂ ਨੂੰ ਜੋ ਜ਼ਿੰਮੇਵਾਰੀ ਲਾਈ ਸੀ, ਅੱਜ ਪੂਰਾ ਟਰਾਲਾ ਜਿਹੜਾ ਹੈ ਤਕਰੀਬਨ 40 ਟਨ ਦਾ, ਤਕਰੀਬਨ 400 ਕੁਇੰਟਲ ਦੇ ਕਰੀਬ ਜਿਹੜੀ ਹੈ ਉਹ ਕਣਕ ਦਾ ਬੀਜ 327 ਜਿਹੜਾ ਅੱਜ ਅਸੀਂ ਸੁਨਾਮ ਇੱਥੋਂ ਤੋਰ ਰਹੇ ਹਾਂ ਫੈਕਟਰੀ ਦੇ ਵਿੱਚੋਂ, ਜਿਹਦੇ ਚ ਸਾਰੀ ਸੰਗਤ ਦਾ, ਸਾਡੇ ਰੰਧਾਵਾ ਸਾਹਿਬ ਖੜੇ ਨੇ, ਸਾਡੇ ਸੰਘਰੇੜੀ ਸਾਹਿਬ ਖੜੇ ਨੇ, ਬੀਬੀ ਜੀ ਖੜੇ ਨੇ, ਹੋਰ ਜਿੰਨੇ ਬਿੱਲੂ ਬਾਈ ਹੋਰੀ, ਸਾਰੀਆਂ ਟੀਮਾਂ, ਜੱਗੀ ਜੀ ਪਿੱਛੇ ਜਿੰਨੇ ਨੇ, ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਪੂਰੀ ਸੰਗਤ ਦਾ, ਇਹ ਹਲਕਿਆਂ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਬੀ ਆ ਉਹ ਹੜ੍ਹ ਪੀੜਤ ਕਿਸਾਨਾਂ ਤੱਕ ਪਹੁੰਚੂਗਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਇਹ ਔਖੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਤੇ Punjab ਦੇ ਇੱਕ ਰਹਿਨੁਮਾ ਬਣ ਕੇ ਜਿਹੜਾ Punjab ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰਾ ਹਲਕਾ ਤੇ ਸਾਰੇ ਜਿਹੜੇ ਜ਼ਿਲ੍ਹੇ ਦੇ ਲੀਡਰਸ਼ਿਪ ਹੈ ਕਿ ਅਸੀਂ ਸ਼੍ਰੋਮਣੀ akali dal Punjab ਲਈ, ਪੰਜਾਬੀਆਂ ਲਈ, ਸਾਡੇ ਕਿਸਾਨ ਭਰਾਵਾਂ ਲਈ ਸਦਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਸਰਦੀਆਂ ਨੂੰ ਲੈ ਕੇ, ਖਾਸ ਤੌਰ ਤੇ ਧੁੰਦਾਂ ਨੂੰ ਲੈ ਕੇ ਇੱਕ ਵੱਡਾ ਅਪਡੇਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। Punjab ਵਿੱਚ ਆਏ ਦਿਨ ਮੌਸਮ ਨੂੰ ਲੈ ਕੇ ਵੱਡੇ ਬਦਲਾਅ ਨਜ਼ਰ ਆ ਰਹੇ ਨੇ ਤੇ ਰੋਜ਼ ਹਲਕੀ ਹਲਕੀ ਠੰਡ ਵੱਧ ਰਹੀ ਹੈ ਤੇ ਠੰਡੀਆਂ ਹਵਾਵਾਂ ਦਾ ਅਹਿਸਾਸ ਹੋ ਰਿਹਾ ਹੈ। ਕਈ ਇਲਾਕਿਆਂ ਵਿੱਚ ਧੁੰਦ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਾਰਿਸ਼ ਅਤੇ ਹਿਮਾਚਲ 'ਚ ਹੋਈ ਬਰਫ਼ਬਾਰੀ ਕਾਰਨ Punjab 'ਚ ਵੱਡੀ ਤਬਦੀਲੀ ਵੇਖਣ ਨੂੰ ਮਿਲੀ ਹੈ। ਵਿਭਾਗ ਦੇ ਮੁਤਾਬਕ ਵੱਧ ਤੋਂ ਵੱਧ ਅਤੇ ਘੱਟੋ ਘੱਟ ਤਾਪਮਾਨ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। Punjab ਅਤੇ ਚੰਡੀਗੜ੍ਹ ਦੇ ਵਿੱਚ ਅਗਲੇ 7 ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਵੱਡੀ ਭਵਿੱਖਬਾਣੀ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। 19 ਅਕਤੂਬਰ ਤੱਕ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਦੱਸੀ ਜਾ ਰਹੀ। ਵਿਭਾਗ ਵੱਲੋਂ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਮੌਸਮ ਵਿਭਾਗ ਮੁਤਾਬਕ Punjab ਤੇ ਚੰਡੀਗੜ੍ਹ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਤਾਪਮਾਨ ਘਟਿਆ ਤੇ ਦੀਵਾਲੀ ਤੋਂ ਬਾਅਦ ਦਿਨ ਦੇ ਵਿੱਚ ਵੀ ਠੰਡ ਵਧਣੀ ਸ਼ੁਰੂ ਹੋ ਜਾਵੇਗੀ ਅਤੇ ਇਸ ਦੌਰਾਨ ਆਉਣ ਵਾਲੇ ਦਿਨਾਂ ਵਿੱਚ ਦੋ ਪੱਛਮੀ ਗੜਬੜੀਆਂ ਸਰਗਰਮ ਹੋ ਜਾਣਗੀਆਂ। ਇਸ ਦੇ ਨਾਲ Punjab 'ਚ ਮੀਂਹ ਪੈਣ ਦੀ ਵੀ ਸੰਭਾਵਨਾ, ਜਦੋਂ ਕਿ ਹਿਮਾਚਲ ਵਿੱਚ ਬਰਫ਼ਬਾਰੀ ਜਿਹੜੀ ਸੰਭਵ ਹੈ। ਪੰਜਾਬੀ ਮਸ਼ਹੂਰ ਅਦਾਕਾਰ ਕਲਾਕਾਰ ਦਿਲਜੀਤ ਦੋਸਾਂਝ ਦੇ ਤਾਂ ਸਾਰੇ ਹੀ ਫੈਨ ਹੋਣਗੇ। ਉਹਨਾਂ ਨੂੰ ਚਾਹਣ ਵਾਲਿਆਂ ਦੇ ਲਈ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜੋ ਦੱਸਣਾ ਕਿ ਕੌਣ ਬਣੇਗਾ ਕਰੋੜਪਤੀ 17 ਦੇ ਵਿੱਚ ਦਿਲਜੀਤ ਦੋਸਾਂਝ ਨਜ਼ਰ ਆਉਣਗੇ। ਪ੍ਰਸਿੱਧ ਪੰਜਾਬੀ ਗਾਇਕ ਅਦਾਕਾਰ ਦਿਲਜੀਤ ਦੋਸਾਂਝ ਜਲਦ ਹੀ ਕੌਣ ਬਣੇਗਾ ਕਰੋੜਪਤੀ 17 ਦੇ ਇੱਕ ਵਿਸ਼ੇਸ਼ ਐਪੀਸੋਡ ਵਿੱਚ ਨਜ਼ਰ ਆਉਣਗੇ। ਜੀ ਹਾਂ, ਉਹਨਾਂ ਦੇ ਸ਼ੋਅ ਦੀ ਸ਼ੂਟਿੰਗ ਪੂਰੀ ਕਰ ਲਈ ਹੈ ਅਤੇ ਦਰਸ਼ਕ ਉਹਨਾਂ ਦੇ ਐਪੀਸੋਡ ਦੇ ਟੈਲੀਕਾਸਟ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਬਹੁਤ ਸਾਰੇ ਸਿਤਾਰੇ ਇਸ ਸ਼ੋਅ ਦੇ ਵਿੱਚ ਮਨੋਰੰਜਨ ਦੇ ਲਈ ਆਉਂਦੇ ਹਨ, ਪਰ ਦਿਲਜੀਤ ਦਾ ਉਦੇਸ਼ ਮਾਨਵਤਾਵਾਦੀ ਅਤੇ ਸਮਾਜਿਕ ਜ਼ਿੰਮੇਵਾਰੀ ਨਾਲ ਜੁੜਿਆ ਹੋਇਆ। ਉਹਨਾਂ ਨੇ KBC ਤੋਂ ਕਮਾਏ ਪੈਸੇ ਨੂੰ Punjab ਹੜ੍ਹ ਰਾਹਤ ਫੰਡ ਵਿੱਚ ਦਾਨ ਕਰਨ ਦਾ ਫੈਸਲਾ ਕੀਤਾ। ਜੀ ਹਾਂ, ਦੱਸ ਦਈਏ ਕਿ ਇਸ ਸਾਲ ਭਾਰੀ ਬਾਰਿਸ਼ ਅਤੇ ਹੜ੍ਹਾਂ ਨਾਲ Punjab ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਸੀ ਤੇ ਹੜ੍ਹਾਂ ਨਾਲ ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹੇ ਸਭ ਤੋਂ ਵੱਧ ਪ੍ਰਭਾਵਿਤ ਹੋਏ। ਲਗਭਗ 1655 ਪਿੰਡ ਡੁੱਬ ਗਏ ਅਤੇ 1.75 ਲੱਖ ਹੈਕਟੇਅਰ ਖੇਤੀਬਾੜੀ ਜ਼ਮੀਨ ਨੂੰ ਨੁਕਸਾਨ ਪਹੁੰਚਿਆ।
ਅਜਿਹੇ ਵਿੱਚ ਦਿਲਜੀਤ ਦੋਸਾਂਝ ਨੇ ਨਾ ਸਿਰਫ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਹੱਥ ਵਧਾਇਆ, ਸਗੋਂ ਸਭ ਤੋਂ ਵੱਧ ਪ੍ਰਭਾਵਿਤ 10 ਪਿੰਡਾਂ ਨੂੰ ਗੋਦ ਵੀ ਲਿਆ। ਉਹਨਾਂ ਦੀ ਟੀਮ ਇਨ੍ਹਾਂ ਖੇਤਰਾਂ ਵਿੱਚ ਭੋਜਨ, ਪਾਣੀ, ਦਵਾਈ ਅਤੇ ਪੁਨਰਵਾਸ ਕਾਰਜਾਂ ਵਿੱਚ ਲਗਾਤਾਰ ਲੱਗੀ ਹੋਈ ਹੈ। ਮਿਸ਼ਨ ਚੜ੍ਹਦੀ ਕਲਾ ਦੇ ਮੱਦੇਨਜ਼ਰ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਕੁਝ ਗੱਲਾਂ ਸਾਹਮਣੇ ਰੱਖੀਆਂ ਗਈਆਂ। ਦੱਸ ਦਿੰਦੇ ਕਿ Punjab ਸਰਕਾਰ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਉਸ ਦੇ ਤਹਿਤ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਫਿਰੋਜ਼ਪੁਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਮੁਆਵਜ਼ੇ ਦੇ ਚੈੱਕ ਵੰਡੇ ਗਏ ਤੇ ਉਸ ਮੌਕੇ ਕੁਝ ਗੱਲਾਂ ਵੀ ਸਾਹਮਣੇ ਰੱਖੀਆਂ ਗਈਆਂ ਤੇ ਆਓ ਸੁਣਦੇ ਹਾਂ।
ਇਸ ਵਾਰ ਜਦੋਂ ਬਾਰਿਸ਼ਾਂ ਦਾ ਸਮਾਂ ਸੀ ਤੇ ਅਸੀਂ ਸਾਰਿਆਂ ਨੂੰ, ਜੋ ਅਸੀਂ ਜ਼ਿਮੀਂਦਾਰਾ ਕਰਨ ਵਾਲੇ ਲੋਕ ਹਾਂ, ਉਹ ਤਾਂ ਵੱਖਰੀ ਗੱਲ ਹੀ ਹੈ, ਵੈਸੇ ਸਾਰਿਆਂ ਨੂੰ ਇੱਕ ਬਾਰਿਸ਼ ਦੀ, ਮੀਂਹ ਦੀ ਉਡੀਕ ਹੁੰਦੀ ਹੈ ਵੀ ਜੇ ਆਵੇ ਤਾਂ ਸਾਡੇ ਲਈ ਕੁਛ ਨਾ ਕੁਛ ਭਲਾ ਹੋ ਸਕੇ। ਪਰ ਇਸ ਵਾਰ ਉਹ ਸਾਡੇ ਲਈ ਦੁੱਖ ਦੀ ਘੜੀ ਬਣ ਗਿਆ Punjab ਦੇ ਲੋਕਾਂ ਲਈ। ਤੇ ਉਹਦੇ ਵਿੱਚੋਂ ਤੁਸੀਂ ਜ਼ਿਲ੍ਹੇ ਜਿਹੜੇ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ, ਅੰਮ੍ਰਿਤਸਰ ਤੇ ਗੁਰਦਾਸਪੁਰ, ਪਠਾਨਕੋਟ, ਜਿਹੜੇ ਪਹਿਲਾਂ ਹੀ ਬਾਰਡਰ ਤੇ ਲੱਗਦੇ ਆ, ਬਹੁਤ ਮਾਰਾਂ ਝੱਲੀਆਂ, ਹਮੇਸ਼ਾ ਖਤਰੇ 'ਚ ਰਹਿੰਦਾ ਕੰਮ। ਇਹਨਾਂ ਤੋਂ ਪਰਮਾਤਮਾ ਨੂੰ ਵੀ ਪਤਾ ਨਹੀਂ ਕੀ ਗਿਲਾ ਤੇ ਬਹੁਤ ਵੱਡਾ ਨੁਕਸਾਨ ਹੋਇਆ ਹੈ। ਜਿੰਨਾ ਰੱਬ ਦਿੰਦਾ ਹੈ ਓਨਾ ਕੋਈ ਇਨਸਾਨ ਨਹੀਂ ਦੇ ਸਕਦਾ, ਓਨੀ ਕੋਈ ਸਰਕਾਰ ਨਹੀਂ ਦੇ ਸਕਦੀ। ਇਹ ਗੱਲ ਮੈਂ ਤਾਂ ਤਸਲੀਮ ਕਰਦਾ ਹੁੰਦਾ। ਪਰਮਾਤਮਾ ਦਾ ਦਿਲ ਤੇ ਪਰਮਾਤਮਾ ਦਾ ਹੱਥ ਬਹੁਤ ਵੱਡਾ ਹੁੰਦਾ। ਬਹੁਤ ਭਰਪੂਰ ਫਸਲਾਂ ਸਨ, ਬਹੁਤ ਸਾਰਿਆਂ ਨੂੰ ਆਪਾਂ ਨੂੰ ਚਾਅ ਸੀ, ਪਰ ਜਦੋਂ ਉਹ ਪੱਕਣ ਵੱਲ ਹੋਈਆਂ ਤੇ ਉਦੋਂ ਇੱਕ ਮਹੀਨਾ ਕਰੀਬ ਰੋਜ਼ ਬਾਰਿਸ਼ ਆ ਜਾਂਦੀ ਸੀ ਤੇ ਗਵਾਂਢੀ ਸੂਬੇ, ਚਾਹੇ ਉਹ ਹਿਮਾਚਲ ਸੀ ਜਾਂ ਜੰਮੂ ਕਸ਼ਮੀਰ ਸੀ, ਉਧਰੋਂ ਵੀ ਪਹਾੜਾਂ ਤੋਂ ਬੱਦਲਾਂ ਦੇ ਫਟਣ ਕਾਰਨ ਸਾਨੂੰ ਬਹੁਤ ਕੁਝ ਝੱਲਣਾ ਪਿਆ। ਫਸਲ ਮਾਰੀ ਜਾਣੀ ਬਹੁਤ ਵਾਰੀ ਮੇਰੇ ਵੀ ਜੀਵਨ ਵਿੱਚ, ਮੈਂ ਵੀ ਤੁਹਾਡੇ ਵਰਗਾ ਇੱਕ ਕਿਸਾਨ ਹੀ ਆ, ਦੇਖਿਆ ਕਈ ਵਾਰੀ ਕਈ ਸਾਲਾਂ ਬਾਅਦ ਕੋਈ ਗਗੜੇ ਕਾਕੜੇ ਆ ਜਾਂਦੇ ਸਨ, ਉਹਦੇ ਨਾਲ ਫਸਲ ਮਾਰੀ ਵੀ ਜਾਂਦੀ ਸੀ, ਕੋਈ ਹਿੱਸਾ ਮਾਰੀ ਜਾਂਦੀ ਸੀ।
ਔਰ ਇਸ ਤਰ੍ਹਾਂ ਉਜਾੜਾ ਨਹੀਂ ਹੋਇਆ ਸੀ ਕਿ ਪਾਣੀ ਘਰਾਂ 'ਚ ਵੀ ਵੜ ਜੇ, ਘਰਾਂ ਦਾ ਵੀ ਨੁਕਸਾਨ ਹੋ ਜੇ, ਸਾਡਾ ਸਾਰਾ ਹੀ ਜਨਜੀਵਨ ਠੱਪ ਹੋ ਕੇ ਰਹਿ ਜੇ, ਸਕੂਲਾਂ ਤੱਕ ਬੰਦ ਹੋ ਜਾਣ ਔਰ ਹਰ ਇੱਕ ਕਾਰੋਬਾਰ ਤੇ ਜਿੱਥੇ ਖੜੋਤ ਆ ਜੇ। ਇੱਕ ਵਾਰ ਤੁਸੀਂ ਤਾਂ ਇੱਥੇ ਸੀ, ਵੱਡਾ ਦਿਲ ਆ ਤੁਹਾਡਾ, ਪਰ ਮੈਂ ਵੀ ਜਿੱਥੇ ਜਿੱਥੇ ਆਉਂਦਾ ਜਾਂਦਾ ਰਿਹਾ, ਮੈਨੂੰ ਵੇਖ ਕੇ ਲੱਗਦਾ ਹੁੰਦਾ ਸੀ ਵੀ ਹੁਣ ਕੀ ਬਣੂਗਾ।
ਮਰਹੂਮ ਆਈਪੀਐਸ ਪੂਰਨ ਕੁਮਾਰ ਦਾ ਬੀਤੇ ਕੱਲ ਅੰਤਿਮ ਸੰਸਕਾਰ ਕੀਤਾ ਗਿਆ। ਹਰਿਆਣਾ ਦੇ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦਾ ਅੰਤਿਮ ਸੰਸਕਾਰ ਬੁੱਧਵਾਰ ਨੂੰ ਕੀਤਾ ਗਿਆ ਤੇ ਪੂਰਨ ਕੁਮਾਰ ਦੀ ਅੰਤਿਮ ਯਾਤਰਾ ਦੁਪਹਿਰ 3 ਵਜੇ ਉਹਨਾਂ ਦੇ ਨਿਵਾਸ ਸਥਾਨ ਤੋਂ ਰਵਾਨਾ ਹੋਈ ਅਤੇ ਸ਼ਾਮ 4 ਵਜੇ ਦੇ ਕਰੀਬ ਸੈਕਟਰ 25 ਦੇ ਸ਼ਮਸ਼ਾਨ ਘਾਟ ਪਹੁੰਚੀ। ਇੱਥੇ ਇੱਕ ਪੁਲਿਸ ਟੁਕੜੀ ਨੇ ਉਹਨਾਂ ਨੂੰ ਸਲਾਮੀ ਦਿੱਤੀ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਸਰਕਾਰੀ ਨੁਮਾਇੰਦਿਆਂ ਨੇ ਸ਼ਰਧਾਂਜਲੀ ਭੇਂਟ ਕੀਤੀ। ਇਸ ਤੋਂ ਬਾਅਦ ਆਈਪੀਐਸ ਅਧਿਕਾਰੀ ਦੀਆਂ ਦੋਨੋਂ ਧੀਆਂ ਨੇ ਪਿਤਾ ਦੀ ਚਿਖਾ ਨੂੰ ਅਗਨੀ ਦਿੱਤੀ। ਇਸ ਮੌਕੇ ਆਈਪੀਐਸ ਦੀ ਪਤਨੀ ਆਈਏਐਸ ਅਮਨੀਤ ਪੀ ਕੁਮਾਰ ਦੇ ਨਾਲ ਕੈਬਨਿਟ ਮੰਤਰੀ ਕ੍ਰਿਸ਼ਨ ਲਾਲ ਪੰਵਾਰ ਅਤੇ ਸ਼ਾਮ ਸਿੰਘ ਰਾਣਾ, ਏਸੀਐਸ ਗ੍ਰਹਿ ਸੁਮਿਤਾ ਮਿਸ਼ਰਾ, ਸੀਐਮ ਅਨੁਰਾਗ ਰਸਤੋਗੀ, ਨਵ ਨਿਯੁਕਤ ਡੀਜੀਪੀ ਓਪੀ ਸਿੰਘ ਆਦਿ ਮੌਜੂਦ ਸਨ। ਦੱਸ ਦਈਏ ਕਿ ਸੀਨੀਅਰ ਆਈਪੀਐਸ ਅਧਿਕਾਰੀ ਨੇ 7 ਅਕਤੂਬਰ ਨੂੰ ਚੰਡੀਗੜ੍ਹ ਸਥਿਤ ਆਪਣੇ ਸਰਕਾਰੀ ਬੰਗਲੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ ਤੇ ਪੂਰਨ ਕੁਮਾਰ ਦੀ ਖੁਦਕੁਸ਼ੀ ਤੋਂ 9ਵੇਂ ਦਿਨ ਬੀਤੇ ਕੱਲ ਸਵੇਰੇ ਉਹਨਾਂ ਦਾ ਪੋਸਟਮਾਰਟਮ ਚੰਡੀਗੜ੍ਹ ਪੀਜੀਆਈ ਵਿਖੇ ਕੀਤਾ ਗਿਆ ਤੇ ਇਸ ਸਾਰੀ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਇੱਕ ਮੈਜਿਸਟ੍ਰੇਟ ਦੀ ਮੌਜੂਦਗੀ ਵਿੱਚ ਕੀਤੀ ਗਈ ਤੇ ਇਸ ਸਾਰੀ ਪ੍ਰਕਿਰਿਆ ਵਿੱਚ ਲਗਭਗ 4 ਘੰਟੇ ਲੱਗੇ ਸੀ। ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ। ਜਿੱਥੇ ਭਾਰਤ ਦੇ ਵਿੱਚ ਇਸ ਤਿਉਹਾਰ ਨੂੰ ਰੌਣਕਾਂ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਤਾਂ ਦੁਬਈ ਦੀ ਗੱਲ ਕੀਤੀ ਜਾਵੇ ਤਾਂ ਦੁਬਈ ਦੇ ਵਿੱਚ ਮਸਾਲਿਆਂ ਦੇ ਨਾਲ ਰੰਗੋਲੀ ਬਣਾਈ ਗਈ ਹੈ, ਜਿਸ ਦੀ ਅਦਭੁਤ ਤਸਵੀਰ ਵੀ ਸਾਹਮਣੇ ਆਈ ਹੈ। ਸੰਸਕ੍ਰਿਤੀ ਅਤੇ ਭਾਈਚਾਰਕ ਭਾਵਨਾ ਦਾ ਜਿਉਂਦਾ ਜਾਗਦਾ ਸੰਗਮ ਪੇਸ਼ ਕਰਦੇ ਹੋਏ ਦੁਬਈ ਦੇ ਇੱਕ ਬਾਜ਼ਾਰ ਵਿੱਚ ਮਸਾਲਿਆਂ ਨਾਲ ਅਜਿਹੀ ਰੰਗੋਲੀ ਬਣਾਈ ਗਈ, ਜਿਸ ਨੂੰ ਖਾੜੀ ਦੇਸ਼ ਵਿੱਚ ਸਭ ਤੋਂ ਵੱਡੀ ਰੰਗੋਲੀ ਦੱਸਿਆ ਜਾ ਰਿਹਾ। ਜੀ ਹਾਂ, ਮਸਾਲਿਆਂ ਦੀ ਰੰਗੋਲੀ 8 ਅਕਤੂਬਰ ਤੋਂ 26 ਅਕਤੂਬਰ ਤੱਕ ਵਾਟਰਫਰੰਟ ਮਾਰਕੀਟ ਦੇ ਵਿੱਚ ਜਨਤਕ ਤੌਰ ਤੇ ਪ੍ਰਦਰਸ਼ਿਤ ਕੀਤੀ ਜਾਵੇਗੀ। 6 ਮੀਟਰ ਲੰਬਾਈ ਅਤੇ 6 ਮੀਟਰ ਚੌੜਾਈ ਵਾਲੀ ਇਸ ਵਿਸ਼ਾਲ ਰੰਗੋਲੀ ਨੂੰ ਦਾਲਚੀਨੀ, ਹਲਦੀ, ਮਿਰਚ, ਧਨੀਆ ਅਤੇ ਲੌਂਗ ਸਣੇ 60 ਕਿਲੋਗ੍ਰਾਮ ਤੋਂ ਵੱਧ ਵੱਖ-ਵੱਖ ਮਸਾਲਿਆਂ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ। ਇਹ ਸਾਰੇ ਮਸਾਲੇ ਵਾਟਰਫਰੰਟ ਮਾਰਕੀਟ ਤੋਂ ਹੀ ਲਿਆਂਦੇ ਗਏ ਸਨ। ਇਸ ਅਨੋਖੀ ਕਲਾਕ੍ਰਿਤੀ ਨੇ ਬਾਜ਼ਾਰ ਦੇ ਵਿਹੜੇ ਨੂੰ ਚਟਕੀਲੇ ਰੰਗਾਂ ਅਤੇ ਖੁਸ਼ਬੂ ਨਾਲ ਭਰ ਦਿੱਤਾ। ਇਸ ਦਾ Dubai Festivals and Retail Establishment ਵੱਲੋਂ ਸ਼ਹਿਰ ਭਰ ਵਿੱਚ ਆਯੋਜਿਤ ਦੀਵਾਲੀ ਪ੍ਰੋਗਰਾਮਾਂ ਦੇ ਅਧੀਨ ਇੱਕ ਵਿਸ਼ੇਸ਼ ਸਮਾਰੋਹ ਵਿੱਚ ਹਾਲ ਹੀ 'ਚ ਅਧਿਕਾਰਤ ਤੌਰ ਤੇ ਉਦਘਾਟਨ ਕੀਤਾ ਗਿਆ। ਇਸ ਪ੍ਰੋਗਰਾਮ 'ਚ ਭਾਰਤ ਦੇ ਕੌਂਸਲੇਟ ਜਨਰਲ ਦੇ ਕੌਂਸਲ ਸੁਨੀਲ ਕੁਮਾਰ ਅਤੇ TFRE ਦੇ ਪ੍ਰਤੀਨਿਧੀ ਮੌਜੂਦ ਹੋਏ। ਆਯੋਜਕਾਂ ਨੇ ਇਸ ਪ੍ਰੈਸ ਰਿਲੀਜ਼ ਵਿੱਚ ਦੱਸਿਆ ਕਿ ਇਸ ਪ੍ਰੋਗਰਾਮ ਵਿੱਚ ਇਕਜੁੱਟਤਾ, ਸੰਸਕ੍ਰਿਤੀ ਅਤੇ ਭਾਈਚਾਰੇ ਦੀ ਭਾਵਨਾ ਦਾ ਪ੍ਰਦਰਸ਼ਨ ਕੀਤਾ ਗਿਆ। ਤੇ ਉਧਰ ਹੀ ਦੀਵਾਲੀ ਤੇ ਪਟਾਕੇ ਚਲਾਉਣ ਦੇ ਮੱਦੇਨਜ਼ਰ ਸੁਪਰੀਮ ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ। ਤਿਉਹਾਰਾਂ ਦੇ ਮੱਦੇਨਜ਼ਰ ਇੱਕ ਵੱਡਾ ਫੈਸਲਾ ਸਾਹਮਣੇ ਆਇਆ। ਜੀ ਹਾਂ, ਦੀਵਾਲੀ ਤੇ ਪਟਾਕੇ ਚਲਾਉਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਜਿਹੜਾ ਕਿ ਇੱਕ ਵੱਡਾ ਫੈਸਲਾ ਲਿਆ। ਇਸ ਦੀ ਜਾਣਕਾਰੀ ਦੇ ਅਨੁਸਾਰ ਸੁਪਰੀਮ ਕੋਰਟ ਨੇ ਦਿੱਲੀ NCR ਦੇ ਵਿੱਚ ਗ੍ਰੀਨ ਪਟਾਕੇ ਵੇਚਣ ਅਤੇ ਚਲਾਉਣ ਦੀ ਇਜਾਜ਼ਤ ਦੇ ਦਿੱਤੀ। ਹਾਲਾਂਕਿ ਇਹ ਇਜਾਜ਼ਤ 18 ਅਕਤੂਬਰ ਤੋਂ 21 ਅਕਤੂਬਰ ਤੱਕ ਵੈਧ ਹੈ। ਇਸ ਸਮੇਂ ਦੇ ਦੌਰਾਨ ਲੋਕ ਸਿਰਫ ਕੁੱਲ 3 ਘੰਟੇ ਸਵੇਰੇ 6 ਵਜੇ ਤੋਂ 7 ਵਜੇ ਤੱਕ ਅਤੇ ਰਾਤ 8 ਵਜੇ ਤੋਂ 10 ਵਜੇ ਤੱਕ ਗ੍ਰੀਨ ਪਟਾਕੇ ਚਲਾ ਸਕਣਗੇ। ਭਾਰਤ ਦੇ ਚੀਫ ਜਸਟਿਸ BR Gavai ਅਤੇ ਜਸਟਿਸ ਵਿਨੋਦ ਚੰਦਰਨ ਦੀ ਬੈਂਚ ਨੇ ਹੁਕਮ ਜਾਰੀ ਕਰਦੇ ਹੋਏ ਕਿਹਾ, ਅਸੀਂ ਕੁਝ ਸ਼ਰਤਾਂ ਨਾਲ ਗ੍ਰੀਨ ਪਟਾਕਿਆਂ ਦੀ ਵਰਤੋਂ ਦੀ ਇਜਾਜ਼ਤ ਦੇ ਰਹੇ ਹਾਂ। CJI Gavai ਨੇ ਕਿਹਾ, ਸਾਨੂੰ ਇੱਕ ਸੰਤੁਲਿਤ ਪਹੁੰਚ ਅਪਣਾਉਣੀ ਚਾਹੀਦੀ ਹੈ, ਪਰ ਅਸੀਂ ਵਾਤਾਵਰਣ ਦੇ ਨਾਲ ਸਮਝੌਤਾ ਨਹੀਂ ਕਰਾਂਗੇ। ਦਿੱਲੀ NCR ਦੇ ਵਿੱਚ ਰਾਜਾਂ ਅਤੇ ਕੇਂਦਰ ਸਰਕਾਰ ਵੱਲੋਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਦੀਵਾਲੀ, ਗੁਰੂ ਪੂਰਨਿਮਾ ਅਤੇ ਕ੍ਰਿਸਮਸ ਵਰਗੇ ਤਿਉਹਾਰਾਂ ਤੇ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਮੰਗੀ ਸੀ। 10 ਅਕਤੂਬਰ ਨੂੰ ਅਦਾਲਤ ਨੇ ਗ੍ਰੀਨ ਪਟਾਕੇ ਬਣਾਉਣ ਅਤੇ ਵੇਚਣ ਦੀ ਇਜਾਜ਼ਤ ਮੰਗਣ ਵਾਲੀਆਂ ਪਟੀਸ਼ਨਾਂ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦੇਣ ਦੇ ਲਈ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ। ਉਹਨਾਂ ਨੇ ਲਿਖਿਆ ਕਿ ਇਹ ਫੈਸਲਾ ਦੀਵਾਲੀ ਦੇ ਪਵਿੱਤਰ ਤਿਉਹਾਰ ਦੇ ਜਨਤਕ ਭਾਵਨਾਵਾਂ ਤੇ ਉਤਸ਼ਾਹ ਦਾ ਸਤਿਕਾਰ ਕਰਦਾ ਹੈ ਅਤੇ ਨਾਲ ਹੀ ਵਾਤਾਵਰਣ ਸੁਰੱਖਿਆ ਪ੍ਰਤੀ ਸੰਤੁਲਿਤ ਪਹੁੰਚ ਨੂੰ ਵੀ ਦਰਸਾਉਂਦਾ ਹੈ। ਮੁੱਖ ਮੰਤਰੀ ਨੇ ਲਿਖਿਆ ਕਿ ਦਿੱਲੀ ਸਰਕਾਰ ਜਨਤਕ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਇੱਕ ਸਾਫ਼ ਅਤੇ ਗ੍ਰੀਨ ਦਿੱਲੀ ਦੇ ਸੰਕਲਪ ਪ੍ਰਤੀ ਪੂਰੀ ਤਰ੍ਹਾਂ ਵਚਨਬੱਧ ਹੈ। ਸਾਡਾ ਉਦੇਸ਼ ਤਿਉਹਾਰਾਂ ਦੀ ਖੁਸ਼ੀ ਨੂੰ ਬਣਾਈ ਰੱਖਣਾ ਅਤੇ ਨਾਲ ਹੀ ਵਾਤਾਵਰਣ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਇਸ ਤੋਂ ਪਹਿਲਾਂ 26 ਸਤੰਬਰ ਨੂੰ ਸੁਪਰੀਮ ਕੋਰਟ ਨੇ ਦਿੱਲੀ NCR ਦੇ ਵਿੱਚ ਪਟਾਕੇ ਬਣਾਉਣ ਦੀ ਇਜਾਜ਼ਤ ਦਿੱਤੀ ਸੀ। ਅਦਾਲਤ ਨੇ ਕਿਹਾ ਸੀ ਕਿ ਸਿਰਫ ਉਹ ਨਿਰਮਾਤਾ ਜਿਨ੍ਹਾਂ ਕੋਲ NEERI ਯਾਨੀ National Environment Engineering Research Institute ਅਤੇ PESO Petroleum and Explosive Safety Organisation ਤੋਂ ਗ੍ਰੀਨ ਪਟਾਕੇ ਬਣਾਉਣ ਦੇ ਲਈ ਪਰਮਿਟ ਹਨ, ਉਹੀ ਉਹਨਾਂ ਦਾ ਨਿਰਮਾਣ ਕਰ ਸਕਦੇ ਹਨ। ਭਾਰਤ ਦੇ ਜਸਟਿਸ BR Gavai, justice K Vinod Chandran ਅਤੇ ਜਸਟਿਸ NV Anjaria ਦੀ ਬੈਂਚ ਨੇ ਨਿਰਮਾਤਾਵਾਂ ਤੇ ਇੱਕ ਸ਼ਰਤ ਵੀ ਲਗਾਈ। ਬੈਂਚ ਨੇ ਕਿਹਾ ਕਿ ਉਹ ਅਦਾਲਤ ਦੇ ਅਗਲੇ ਹੁਕਮਾਂ ਤੱਕ NCR ਵਿੱਚ ਕੋਈ ਵੀ ਪਟਾਕਾ ਨਹੀਂ ਵੇਚਣਗੇ। ਰੁਖ ਕਰਦੇ ਅਗਲੀ ਖਬਰ ਦੇ ਵੱਲ। ਸ਼੍ਰੀਲੰਕਾ ਦੇ ਪ੍ਰਧਾਨ ਮੰਤਰੀ ਅੱਜ ਭਾਰਤ ਦੌਰੇ ਤੇ ਆਉਣਗੇ। ਵਿਦੇਸ਼ ਮੰਤਰਾਲੇ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਸ਼੍ਰੀਲੰਕਾ ਦੇ ਪ੍ਰਧਾਨ ਮੰਤਰੀ ਹਰੀਨੀ ਅਮਰਾਸੂਰੀਆ ਵੀਰਵਾਰ 16 ਅਕਤੂਬਰ ਯਾਨੀ ਕਿ ਅੱਜ ਨੂੰ 2 ਦਿਨਾਂ ਦੇ ਸਰਕਾਰੀ ਦੌਰੇ ਲਈ ਭਾਰਤ ਪਹੁੰਚਣਗੇ, ਜੋ ਕਿ ਅਹੁਦਾ ਸੰਭਾਲਣ ਤੋਂ ਬਾਅਦ ਦੇਸ਼ ਦੀ ਉਹਨਾਂ ਦੀ ਪਹਿਲੀ ਯਾਤਰਾ ਹੈ। ਅਮਰਾਸੂਰੀਆ, ਜੋ 18 ਅਕਤੂਬਰ ਤੱਕ ਭਾਰਤ ਵਿੱਚ ਰਹਿਣਗੇ, ਮੁੱਖ ਦੁਵੱਲੇ ਮੁੱਦਿਆਂ ਅਤੇ ਕਈ ਖੇਤਰਾਂ ਵਿੱਚ ਸਹਿਯੋਗ ਨੂੰ ਮਜ਼ਬੂਤ ਕਰਨ ਦੇ ਤਰੀਕਿਆਂ ਤੇ ਚਰਚਾ ਕਰਨ ਦੇ ਲਈ ਸੀਨੀਅਰ ਰਾਜਨੀਤਿਕ ਨੇਤਾਵਾਂ ਨਾਲ ਮੁਲਾਕਾਤ ਕਰਨ ਵਾਲੇ ਹਨ। ਤੇ ਆਪਣੀ ਫੇਰੀ ਦੌਰਾਨ ਸ਼੍ਰੀਲੰਕਾ ਦੇ ਪ੍ਰਧਾਨ ਮੰਤਰੀ ਨਵੀਂ ਦਿੱਲੀ ਵਿੱਚ NDTV ਅਤੇ ਚਿੰਤਨ ਰਿਸਰਚ ਫਾਊਂਡੇਸ਼ਨ ਦੁਆਰਾ ਸਾਂਝੇ ਤੌਰ ਤੇ ਆਯੋਜਿਤ NDTV world summit ਵਿੱਚ ਮੁੱਖ ਭਾਸ਼ਣ ਦੇਣਗੇ। ਅਮਰਾਸੂਰੀਆ, ਜਿਨ੍ਹਾਂ ਕੋਲ ਸ਼੍ਰੀਲੰਕਾ ਵਿੱਚ ਸਿੱਖਿਆ ਪੋਰਟਫੋਲੀਓ ਵੀ ਹੈ, ਸਿੱਖਿਆ, ਨਵੀਨਤਾ ਅਤੇ ਟੈਕਨੋਲੋਜੀ ਵਿੱਚ ਸਹਿਯੋਗ ਦੀ ਪੜਚੋਲ ਕਰਨ ਦੇ ਲਈ Indian Institute of Technology Delhi ਅਤੇ ਨੀਤੀ ਆਯੋਗ ਦਾ ਦੌਰਾ ਕਰਨਗੇ। ਇਸ ਤੋਂ ਇਲਾਵਾ ਸ਼੍ਰੀਲੰਕਾ ਦੇ ਨੇਤਾ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਅਤੇ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਇੱਕ ਵਪਾਰਕ ਸਮਾਗਮ ਵਿੱਚ ਸ਼ਾਮਲ ਹੋਣਗੇ। ਤੇ ਉਧਰ ਹੀ ਧਨਤੇਰਸ ਤੋਂ ਪਹਿਲਾਂ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਆਪਸ ਦੇ ਵਿੱਚ ਹੀ ਇੱਕ ਵੱਡੀ ਰੇਸ ਲੱਗੀ ਹੋਈ ਹੈ। ਧਨਤੇਰਸ ਤੇ ਦੀਵਾਲੀ ਤੋਂ ਪਹਿਲਾਂ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਰੇਸ ਜਾਰੀ ਹੈ ਤੇ ਲਗਾਤਾਰ ਨਵੇਂ ਰਿਕਾਰਡ ਬਣਾ ਰਹੀਆਂ ਨੇ। ਦੱਸ ਦਿੰਦੇ ਹਾਂ ਕਿ ਬੀਤੇ ਕੱਲ ਕੀਮਤਾਂ ਵਧਦੀਆਂ ਹੀ ਨਜ਼ਰ ਆ ਰਹੀਆਂ ਸਨ ਤੇ ਖਬਰ ਲਿਖਣ ਦੇ ਸਮੇਂ MCX ਤੇ ਸੋਨੇ ਦੀ ਕੀਮਤ 1,26,697 ਰੁਪਏ ਪ੍ਰਤੀ 10 ਗ੍ਰਾਮ ਅਤੇ ਜਦੋਂ ਕਿ ਚਾਂਦੀ ਦੀ ਕੀਮਤ 1,60,131 ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਧਨਤੇਰਸ ਤੋਂ ਪਹਿਲਾਂ ਪ੍ਰਚੂਨ ਵਿਕਰੇਤਾਵਾਂ ਅਤੇ ਗਹਿਣਿਆਂ ਦੀ ਭਾਰੀ ਖਰੀਦਦਾਰੀ ਕਾਰਨ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਵਿੱਚ ਮੰਗਲਵਾਰ ਨੂੰ ਸੋਨੇ ਦੀਆਂ ਕੀਮਤਾਂ 2850 ਰੁਪਏ ਵੱਧ ਕੇ ਪਹਿਲੀ ਵਾਰ 1.3 ਲੱਖ ਰੁਪਏ ਪ੍ਰਤੀ 10 ਗ੍ਰਾਮ ਦੇ ਪੱਧਰ ਨੂੰ ਪਾਰ ਕਰ ਗਈਆਂ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ 99.9% ਸ਼ੁੱਧਤਾ ਵਾਲਾ ਸੋਨਾ 2850 ਰੁਪਏ ਵੱਧ ਕੇ 1,30,800 ਰੁਪਏ ਪ੍ਰਤੀ 10 ਗ੍ਰਾਮ ਸਾਰੇ ਟੈਕਸਾਂ ਸਮੇਤ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ, ਜੋ ਕਿ ਇਸ ਦੀ ਪਿਛਲੀ ਬੰਦ ਕੀਮਤ 1,27,950 ਰੁਪਏ ਪ੍ਰਤੀ 10 ਗ੍ਰਾਮ ਸੀ। ਚਾਂਦੀ ਵੀ 6000 ਰੁਪਏ ਵੱਧ ਕੇ 1,85,000 ਰੁਪਏ ਪ੍ਰਤੀ ਕਿਲੋਗ੍ਰਾਮ ਸਾਰੇ ਟੈਕਸਾਂ ਸਮੇਤ ਦੇ ਸਰਬਕਾਲੀ ਉੱਚ ਪੱਧਰ ਤੇ ਪਹੁੰਚ ਗਈ, ਜੋ ਕਿ ਲਗਾਤਾਰ ਪੰਜਵੇਂ ਦਿਨ ਵਾਧੇ ਦਾ ਸੰਕੇਤ ਹੈ। ਸਲਮਾਨ ਖਾਨ ਬਣੇ ਸ਼ੋ ਸਟਾਪਰ। ਜੀ ਹਾਂ, ਕਾਲੀ ਸ਼ੇਰਵਾਨੀ ਦੇ ਵਿੱਚ ਉਹ ਰੈਂਪ ਵਾਕ ਕਰਦੇ ਹੋਏ ਨਜ਼ਰ ਆਏ ਤੇ ਉਹਨਾਂ ਦੀਆਂ ਤਸਵੀਰਾਂ ਪੂਰੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਨੇ ਮਸ਼ਹੂਰ ਡਿਜ਼ਾਈਨਰ ਵਿਕਰਮ ਫੜਨਿਸ ਲਈ ਸ਼ੋ ਸਟਾਪਰ ਬਣ ਕੇ ਡਿਜ਼ਾਈਨਰ ਦੇ ਫੈਸ਼ਨ ਵਿੱਚ 35 ਸਾਲਾਂ ਦਾ ਜਸ਼ਨ ਮਨਾਉਂਦੇ ਹੋਏ ਰੈਂਪ ਵਾਕ ਕੀਤਾ। ਖਾਨ ਨੇ ਆਪਣੇ ਬੇਮਿਸਾਲ ਸਟਾਈਲ ਅਤੇ ਕਮਾਲ ਦੀ ਮੌਜੂਦਗੀ ਨਾਲ ਦਰਸ਼ਕਾਂ ਨੂੰ ਹੈਰਾਨ ਕਰ ਦਿੱਤਾ। ਕਢਾਈ ਵਾਲੀ ਇੱਕ ਪੂਰੀ ਤਰ੍ਹਾਂ ਤਿਆਰ ਕੀਤੀ ਕਾਲੀ ਸ਼ੇਰਵਾਨੀ ਵਿੱਚ ਪਹਿਨੇ ਹੋਏ ਉਸ ਨੇ ਕਲਾਸ ਅਤੇ ਕਰਿਸ਼ਮਾ ਦੋਵਾਂ ਨੂੰ ਦਰਸਾਇਆ। ਸਲਮਾਨ ਨੇ ਆਪਣੇ ਟ੍ਰੇਡਮਾਰਕ ਸਵੈਗ ਨਾਲ ਰਨਵੇ ਦੇ ਮਾਲਕ ਹੋਣ ਕਰਕੇ ਆਤਮ ਵਿਸ਼ਵਾਸ ਨੂੰ ਉਭਾਰਿਆ ਅਤੇ ਦਰਸ਼ਕ ਸਲਮਾਨ ਦੇ ਲਈ ਹੂਟਿੰਗ ਕਰਨਾ ਬੰਦ ਹੀ ਨਹੀਂ ਕਰ ਸਕੇ। ਬਾਲੀਵੁੱਡ ਅਦਾਕਾਰ ਬਿਪਾਸ਼ਾ ਬਾਸੂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਵੈਂਟ ਵਿੱਚ ਸਲਮਾਨ ਖਾਨ ਦੇ ਰੈਂਪ ਵਾਕ ਨੂੰ ਸਾਂਝਾ ਕੀਤਾ। ਬਾਲੀਵੁੱਡ ਦੇ ਖਾਨ ਪੇਸ਼ੇਵਰ ਮੋਰਚੇ ਤੇ ਇਸ ਸਮੇਂ ਆਪਣੀ ਬਹੁਤ ਹੀ ਉਡੀਕੀ ਜਾਣ ਵਾਲੀ ਅਗਲੀ ਫਿਲਮ ਬੈਟਲ ਆਫ ਗਲਵਾਨ the shooting ਵਿੱਚ ਰੁੱਝੇ ਹੋਏ ਹਨ ਤੇ ਇਹ ਅਦਾਕਾਰ reality television show Bigg Boss ਦੇ 19ਵੇਂ ਸੀਜ਼ਨ ਦੀ ਮੇਜ਼ਬਾਨੀ ਕਰਨ ਦੇ ਵਿੱਚ ਵੀ ਰੁੱਝੇ ਹੋਏ ਹਨ। ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆ ਰਿਹਾ ਹੈ। ਭਾਜਪਾ ਨੇ ਬਿਹਾਰ ਚੋਣਾਂ ਲਈ ਆਪਣੀ ਦੂਜੀ ਸੂਚੀ ਜਾਰੀ ਕੀਤੀ ਹੈ ਤੇ ਜਿਸ ਦੇ ਵਿੱਚ 12 ਉਮੀਦਵਾਰਾਂ ਦੇ ਨਾਮ ਐਲਾਨੇ ਗਏ। ਅਲੀਨਗਰ ਤੋਂ ਮੈਥਿਲੀ ਠਾਕੁਰ ਅਤੇ ਬਕਸਰ ਤੋਂ ਆਨੰਦ ਮਿਸ਼ਰਾ ਨੂੰ ਨਾਮਜ਼ਦ ਕੀਤਾ ਗਿਆ। ਜੀ ਹਾਂ, ਇਹਨਾਂ ਉਮੀਦਵਾਰਾਂ ਨੂੰ ਟਿਕਟਾਂ ਮਿਲੀਆਂ ਨੇ। ਬਾਨਿਆਪੁਰ ਕੇਦਾਰ ਸਿੰਘ, ਹਯਾਕਾਟ ਰਾਮਚੰਦਰ ਪ੍ਰਸਾਦ, ਛਪਰਾ ਛੋਟੀ ਕੁਮਾਰੀ, ਸੋਨਪੁਰ ਵਿਨੈ ਕੁਮਾਰ ਸਿੰਘ, ਸ਼ਾਹਪੁਰ ਰਾਕੇਸ਼ ਓਝਾ, ਅਲੀਨਗਰ ਮੈਥਿਲੀ ਠਾਕੁਰ, ਬਕਸਰ ਆਨੰਦ ਮਿਸ਼ਰਾ IPS, Muzaffarpur Ranjan Kumar, Gopalganj Subhash Singh, ਰੋਜ਼ਟ SC Birendra Kumar, ਬਾੜ ਸਿਆ ਰਾਮ ਸਿੰਘ, ਅਗਿਆਉ SC Mahesh Paswan. Bharatiya Janata Party ਨੇ ਮੰਗਲਵਾਰ ਨੂੰ ਆਗਾਮੀ ਬਿਹਾਰ ਵਿਧਾਨ ਸਭਾ ਚੋਣਾਂ 2025 ਲਈ 71 ਉਮੀਦਵਾਰਾਂ ਦੀ ਆਪਣੀ ਪਹਿਲੀ ਸੂਚੀ ਜਾਰੀ ਕੀਤੀ, ਜਿਸ ਦੇ ਵਿੱਚ ਜਾਤੀ ਅਤੇ ਭਾਈਚਾਰੇ ਦੇ ਆਧਾਰ ਤੇ ਸੰਮਿਲਿਤ ਪ੍ਰਤੀਨਿਧਤਾ ਤੇ ਸਪਸ਼ਟ ਫੋਕਸ ਕੀਤਾ ਗਿਆ। ਸਮਾਜਿਕ ਸੰਤੁਲਨ ਦੇ ਉਦੇਸ਼ ਨਾਲ ਇੱਕ ਰਣਨੀਤਿਕ ਕਦਮ ਚੁੱਕਦੇ ਹੋਏ ਭਾਜਪਾ ਨੇ ਦਲਿਤਾਂ, ਹੋਰ ਪਿਛੜੇ ਵਰਗਾਂ, ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਨਜਾਤੀਆਂ ਅਤੇ ਔਰਤਾਂ ਦੀ ਭਾਗੀਦਾਰੀ ਨੂੰ ਯਕੀਨੀ ਬਣਾਇਆ ਹੈ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਨਹੀਂ ਰਹੇ ਮਹਾਭਾਰਤ ਦੇ ਕਰਨ। ਜੀ ਹਾਂ, ਦੱਸ ਦਿੰਦੇ ਹਾਂ ਕਿ ਉਹਨਾਂ ਦਾ ਜਿਹੜਾ ਦੇਹਾਂਤ ਹੋ ਚੁੱਕਿਆ ਹੈ। ਬੀ ਆਰ ਚੋਪੜਾ ਦੀ ਮਹਾਭਾਰਤ ਕਰਨ ਦੇ ਰੂਪ ਵਿੱਚ ਸਾਰਿਆਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਅਦਾਕਾਰ ਪੰਕਜ ਧੀਰ ਹੁਣ ਸਾਡੇ ਵਿੱਚ ਨਹੀਂ ਰਹੇ ਅਤੇ ਉਹਨਾਂ ਦਾ ਬੁੱਧਵਾਰ ਸਵੇਰੇ ਦੇਹਾਂਤ ਹੋ ਗਿਆ। ਸੂਤਰਾਂ ਦੇ ਹਵਾਲੇ ਨਾਲ ਮਿਲੀ ਜਾਣਕਾਰੀ ਦੇ ਮੁਤਾਬਕ ਉਹਨਾਂ ਨੇ ਮੰਗਲਵਾਰ 14 ਅਕਤੂਬਰ ਨੂੰ ਦੇਰ ਰਾਤ ਆਪਣੇ ਆਖਰੀ ਸਾਹ ਲਏ ਤੇ ਉਹਨਾਂ ਦੇ ਅਚਾਨਕ ਦੇਹਾਂਤ ਨਾਲ ਫਿਲਮ ਅਤੇ ਟੈਲੀਵਿਜ਼ਨ ਇੰਡਸਟਰੀ ਵਿੱਚ ਸਦਮੇ ਦੀ ਲਹਿਰ ਦੌੜ ਗਈ ਹੈ। ਉਹ ਲੰਬੇ ਸਮੇਂ ਤੋਂ ਕੈਂਸਰ ਨਾਲ ਜੂਝ ਰਹੇ ਸਨ ਤੇ ਉਹ ਅੰਤ ਵਿੱਚ ਇਹ ਲੜਾਈ ਹਾਰ ਗਏ ਅਤੇ ਬੀਤੀ ਰਾਤ ਆਖਰੀ ਸਾਹ ਲਏ। ਰਿਪੋਰਟਾਂ ਦੇ ਅਨੁਸਾਰ ਅਦਾਕਾਰ ਪੰਕਜ ਧੀਰ ਦਾ ਅੰਤਿਮ ਸੰਸਕਾਰ ਅੱਜ ਯਾਨੀ 15 ਅਕਤੂਬਰ ਨੂੰ ਵਿਲੇ ਪਾਰਲੇ ਮੁੰਬਈ ਦੇ ਪਵਨ ਹੰਸ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ ਤੇ ਉਹਨਾਂ ਦਾ ਪਰਿਵਾਰ ਅਤੇ ਨਜ਼ਦੀਕੀ ਦੋਸਤ, ਕਈ ਪ੍ਰਮੁੱਖ ਫਿਲਮੀ ਸਿਤਾਰੇ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਉੱਥੇ ਪਹੁੰਚੇ ਵੀ ਨੇ। ਪੰਕਜ ਧੀਰ ਦਾ ਦੇਹਾਂਤ ਭਾਰਤੀ ਟੈਲੀਵਿਜ਼ਨ ਵਿੱਚ ਇੱਕ ਯੁੱਗ ਦੇ ਅੰਤ ਨੂੰ ਦਰਸਾਉਂਦਾ ਹੈ। ਉਹਨਾਂ ਦੇ ਪ੍ਰਸ਼ੰਸਕ ਅਤੇ ਦਰਸ਼ਕ ਉਹਨਾਂ ਨੂੰ ਹਮੇਸ਼ਾ ਦਾਨਵੀਰ ਕਰਨ ਵਜੋਂ ਯਾਦ ਰੱਖਣਗੇ। ਪੰਕਜ ਧੀਰ ਆਪਣੇ ਸ਼ਾਨਦਾਰ ਅਦਾਕਾਰੀ ਹੁਨਰ ਅਤੇ ਦਮਦਾਰ ਆਵਾਜ਼ ਨਾਲ ਜਾਣੇ ਜਾਣਗੇ, ਪਰ 1988 ਦੇ ਇਤਿਹਾਸਕ ਨਾਟਕ ਮਹਾਭਾਰਤ ਵਿੱਚ ਕਰਨ ਦੇ ਉਹਨਾਂ ਦੇ ਕਿਰਦਾਰ ਤੇ ਉਹਨਾਂ ਨੂੰ ਸੱਚਮੁੱਚ ਅਮਰ ਕਰ ਦਿੱਤਾ ਤੇ ਉਹਨਾਂ ਦੇ ਇਸ ਕਿਰਦਾਰ ਨੂੰ ਇੰਨੀ ਪ੍ਰਸਿੱਧੀ ਮਿਲੀ ਕਿ ਦੇਸ਼ ਦੇ ਕਈ ਹਿੱਸਿਆਂ ਵਿੱਚ ਉਹਨਾਂ ਦੀਆਂ ਮੂਰਤੀਆਂ ਦੀ ਪੂਜਾ ਕੀਤੀ ਜਾਣ ਲੱਗੀ। ਉਹ ਸੜਕ, ਸੋਲਜਰ ਅਤੇ ਬਾਦਸ਼ਾਹ ਸਮੇਤ ਕਈ ਫਿਲਮਾਂ ਵਿੱਚ ਵੀ ਨਜ਼ਰ ਆਏ ਅਤੇ ਟੈਲੀਵਿਜ਼ਨ ਤੇ ਉਹਨਾਂ ਦਾ ਉਹ ਜਿਹੜੇ ਕਾਫੀ ਸਰਗਰਮ ਰਹੇ। ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਇੰਡਸਟਰੀ ਵਿੱਚ ਸੋਗ ਦੀ ਲਹਿਰ ਜਿਹੜੀ ਕਿ ਬਣੀ ਹੋਈ ਹੈ। ਤੇ ਖੇਡ ਜਗਤ ਦੀ ਗੱਲ ਕੀਤੀ ਜਾਵੇ ਤਾਂ ਫੀਫਾ ਕੁਆਲੀਫਾਇਰ ਦੇ ਵਿੱਚ ਰੋਨਾਲਡੋ ਦੇ ਵੱਲੋਂ ਇਤਿਹਾਸ ਰਚਿਆ ਗਿਆ। ਫੁੱਟਬਾਲ ਦੇ ਸਭ ਤੋਂ ਵੱਡੇ ਗੋਲ ਕਰਨ ਵਾਲਿਆਂ ਵਿੱਚੋਂ ਇੱਕ ਕ੍ਰਿਸਟੀਆਨੋ ਰੋਨਾਲਡੋ ਨੇ ਇੱਕ ਵਾਰ ਫਿਰ ਇਤਿਹਾਸ ਰਚ ਦਿੱਤਾ। ਜੀ ਹਾਂ, ਉਸਨੇ ਹੰਗਰੀ ਦੇ ਖਿਲਾਫ ਫੀਫਾ ਵਿਸ਼ਵ ਕੱਪ ਕੁਆਲੀਫਾਇਰ ਵਿੱਚ 2 ਗੋਲ ਕਰਕੇ ਇੱਕ ਨਵਾਂ ਰਿਕਾਰਡ ਬਣਾਇਆ। ਹਾਲਾਂਕਿ ਮੈਚ 2-2 ਨਾਲ ਡਰਾਅ ਤੇ ਖਤਮ ਹੋਇਆ। ਰੋਨਾਲਡੋ ਦਾ ਪ੍ਰਭਾਵਸ਼ਾਲੀ ਪ੍ਰਦਰਸ਼ਨ ਖਬਰਾਂ ਵਿੱਚ ਰਿਹਾ। ਪਹਿਲੇ ਹਾਫ ਦੇ 22ਵੇਂ ਮਿੰਟ ਵਿੱਚ ਰੋਨਾਲਡੋ ਨੇ ਨੇੜਿਓਂ ਗੋਲ ਕੀਤਾ, ਜੋ ਉਸ ਦਾ 40ਵਾਂ ਵਿਸ਼ਵ ਕੱਪ ਕੁਆਲੀਫਾਇਰ ਗੋਲ ਸੀ ਤੇ ਇਸ ਗੋਲ ਦੇ ਨਾਲ ਉਸਨੇ ਗੁਆਟੇਮਾਲਾ ਦੇ ਸਾਬਕਾ ਖਿਡਾਰੀ ਕਾਰਲੋਸ ਰੂਇਜ਼ ਨੂੰ ਪਛਾੜ ਦਿੱਤਾ। ਉਸਨੇ ਪਹਿਲੇ ਹਾਫ ਦੇ ਇੰਜਰੀ ਟਾਈਮ ਵਿੱਚ ਇੱਕ ਹੋਰ ਗੋਲ ਜੋੜ ਕੇ ਆਪਣਾ ਰਿਕਾਰਡ 41ਵਾਂ ਕਰ ਦਿੱਤਾ ਤੇ ਇਸ ਦੇ ਨਾਲ ਰੋਨਾਲਡੋ ਦੇ ਹੁਣ ਸਭ ਤੋਂ ਵੱਧ ਵਿਸ਼ਵ ਕੱਪ ਕੁਆਲੀਫਾਇਰ ਗੋਲ 41 ਹੋ ਗਏ ਹਨ ਤੇ ਉਹ ਲਿਓਨਲ ਮੈਸੀ ਤੋਂ ਬਹੁਤ ਅੱਗੇ ਹੈ। ਮੈਸੀ ਨੇ ਹੁਣ ਤੱਕ 72 ਕੁਆਲੀਫਾਇਰ ਵਿੱਚ 36 ਗੋਲ ਕੀਤੇ ਹਨ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।